ਕੀ ਕਹੋਗੇ ਇਸ ਜਿਤ ਨੂੰ ਲੈ ਕੇ ਤੁਸੀਂ ਮੈਂ ਜੀ ਹਲਕਾ ਵਾਸੀਆਂ ਨੂੰ ਡੈਡੀਕੇਟ ਕਰਦਾ ਜੀ ਇਹਨਾਂ ਨੇ ਮਿਹਨਤ ਜਿਹੜੇ ਮੁੰਡਿਆਂ ਨੇ ਦੇਖੋ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਕਿਸੇ ਵੀ ਕੰਮ ਦੇ ਵਿੱਚ ਹਨਾ ਇਦਾਂ ਇਹਨਾਂ ਨੇ ਮੁੰਡਿਆਂ ਨੇ ਮਿਹਨਤ ਕੀਤੀ ਹੈ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਇਹ ਤਾਂ ਸਾਰੇ ਉਹਨਾਂ ਦਾ ਸਾਰਿਆਂ ਦਾ ਯੋਗਦਾਨ ਹੈ ਜੀ ਤੁਸੀਂ ਨਾਮਿਨੇਸ਼ਨ ਪੇਪਰ ਫਾਈਲ ਕੀਤਾ ਸੀ ਤੁਸੀਂ ਆਪ ਦੱਸਿਆ ਸੀ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਇੰਨਾ ਲੋਕਾਂ ਦਾ ਸਮਰਥਨ ਮਿਲੇਗਾ ਪਰ ਅੱਜ ਲੋਕਾਂ ਦਾ ਪੂਰ ਪਿਆ ਤੁਹਾਨੂੰ ਨਹੀਂ ਮੈਨੂੰ ਪਹਿਲਾਂ ਹੀ ਨਹੀਂ ਸੀ ਉਹ ਤਾਂ ਤੁਸੀਂ ਨਹੀਂ ਨਾ ਸੀ ਥੀਮ ਕਰਦੇ ਬਾਹਰ ਦੇ ਬੰਦੇ ਮੈਂ ਬੈਠਾ ਕਿ ਮੈਂ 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 ਪਿੰਡਾਂ 'ਚ ਫਿਰਦਾ ਸੀ ਮੈਂ ਫੀਲ ਕਰਦਾ ਸੀ ਤੁਸੀਂ ਤੁਹਾਡੇ ਵਰਗੇ ਬਿਲਕੁਲ ਆਪਣੇ ਕੰਮ ਛੱਡ ਛੜ ਕੇ ਤਾਂ ਚੋਂ ਆਉਂਦੇ ਸੀ ਤੁਸੀਂ ਜਿਹੜੀ ਚੀਜ਼ ਮੈਂ ਵੇਖਦਾ ਸੀ ਉਹ ਤੁਸੀਂ ਨਹੀਂ ਸੀ ਵੇਖਦੇ ਹਾਂ ਸੋਨੇ ਨੂੰ ਕਿੱਦਾਂ ਜੇ ਆਂ ਜਿੱਤ ਹਾਜ਼ਰ ਕਰਕੇ ਸੰਸਦ 'ਚ ਜਾਓਗੇ ਕਿਹੜੇ ਕਿਹੜੇ ਮੁੱਦਿਆਂ ਦੇ ਤੁਹਾਡੇ ਦਿਮਾਗ 'ਚ ਚੱਲਦੇ ਨੇ ਕਿ ਜਿਹੜੇ ਗੱਲ ਅਸੀਂ ਸੰਸਦ 'ਚ ਜਾ ਕੇ ਮੈਂ ਪਹਿਲਾਂ ਤਾਂ ਇਹ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬਾਹ ਜੀ ਦੀ ਬੇਅਦਬੀ ਦਾ ਹੈ ਜਾਂ ਇਸ ਤੇ ਕਾਨੂੰਨ ਦੀ ਗੱਲ ਕਰਾਂਗੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਾਂਗੇ ਹੈ ਨਾ ਤੇ ਟੋਕੀ ਉਹਨੇ ਜਿਹੜਾ ਇੱਕ ਵਿੱਚ ਹੈ ਉਹਨੇ ਦੇਤੀ ਗਵਾਹੀ ਵੀ ਇਹ ਫਲਾਣੇ ਫਲਾਣੇ ਬੰਦੇ ਜ਼ਿੰਮੇਵਾਰ ਹੈ ਗੱਲ ਕਰਾਂਗੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਜੀ ਜੋ ਵੀ ਜ਼ਿੰਮੇਵਾਰ ਹੈ ਇਸ ਵਾਸਤੇ ਨਸ਼ਿਆਂ ਬਾਰੇ ਕੀ ਕਹੋਗੇ ਨਸ਼ਿਆਂ ਬਾਰੇ ਤਾਂ ਜੀ ਕਹੂੰਗੇ ਨਸ਼ਿਆਂ ਤੇ ਤਾਂ ਕੁਝ ਨਾ ਕੁਝ ਕਰਾਂਗੇ ਭਾਈ ਸਾਹਿਬ ਕੱਲੂ ਕਾਰਨ ਦੇੜੇ ਚੱਲਦੇ ਆ ਜਿਸ ਕਰਕੇ ਪੀਐਸ ਵੀ ਨੇ ਵੀ ਕਿਹਾ ਕਿ ਕੋਈ ਜਸ਼ਨ ਨਹੀਂ ਮਨਾਇਆ ਜਾਏਗਾ ਨਹੀਂ ਮਨਾਇਆ ਜਾਏਗਾ ਅਸੀਂ ਤਾਂ ਕਹਿੰਦਾ ਜੀ 7 ਤਰੀਕ ਤੱਕ ਕਿਸੇ ਨੇ ਮੂੰਹ ਮਠਾ ਨਹੀਂ ਕਰਨਾ ਕੋਈ ਢੋਲੀ ਵਜਾਉਣਾ ਕੋਈ ਪਟਾਕੇ ਨਹੀਂ ਵਜਾਉਣੇ ਮੇਰੀ ਹੱਥ ਪੰਨ ਕੇ ਮੇਰੇ ਵਰਕਰਾਂ ਨੂੰ ਮੇਰੇ ਸਤਿ ਸ਼੍ਰੀ ਅਕਾਲ ਨੂੰ ਮੇਰੇ ਹਲਕੇ ਦੇ ਵਾਸੀਆਂ ਨੂੰ ਅਪੀਲ ਹੈ ਅਸੀਂ ਕੱਲ ਨੂੰ ਦਰਬਾਰ ਸਾਹਿਬ ਜਾਵਾਂਗੇ 8 ਤਰੀਕ ਨੂੰ ਅਰਦਾਸ ਵਿੱਚ ਸ਼ਾਮਲ ਹੋਵਾਂਗੇ 6 ਤਰੀਕ ਨੂੰ ਸੋਰੀ ਫਿਰ ਉਸ ਤੋਂ ਬਾਅਦ 7-8 ਨੂੰ ਦੇਖਾਂਗੇ ਚੱਲ ਕੇ ਐਨਡੀਆ ਹੀ ਐਨਡੀਆ ਇੰਡੀਆ ਕੈਪੀਟਲ ਕਿੱਥੇ ਦੇਖੋ ਉਸ ਦੇ ਵਿੱਚ ਜੀ ਹਾਲੇ ਕੁਝ ਨਹੀਂ ਹੈ ਜੀ ਮੈਂ ਨਹੀਂ ਕਹਾਂ ਮੇਰੇ ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ ਮੈਂ ਉਹਨਾਂ ਸਾਰਿਆਂ ਦੀ ਸਲਾਹ ਲਵਾਂਗਾ ਜਿੱਥੇ ਉਹ ਕਹਿਣ ਕਿ ਮੈਂ ਉੱਥੇ ਜਾਵਾਂ